ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਬੈਰਾਗਮਈ ਪਲਾਨ ਨੂੰ ਦਰਸਾਉਂਦਾ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਜੋ ਕਿ ਪਿਛਲੇ 30 ਸਾਲਾਂ ਤੋਂ ਬਾਬਾ ਜੂਰਾ ਸਿੰਘ ਜੀ ਲਖਾ ਦੇ ਮਹਾਨ ਉਪਰਾਲੇ ਸਦਕਾ ਕਿਲਾ ਸ਼ਰੀ ਆਨੰਦਗੜ੍ਹ ਆਨੰਦਪੁਰ ਸਾਹਿਬ ਤੋਂ 6-7 ਕੋਹ ਦੀ ਦਰਮਿਆਨੀ ਰਾਤ ਜਦੋਂ ਜਿਵੇਂ ਗੁਰੂ ਸਾਹਿਬ ਨੇ ਕਿਲਾ ਛੱਡਿਆ ਹੂ ਹੂ ਉਸੇ ਤਰ੍ਹਾਂ ਪ੍ਰਾਤਨ ਦੇਖ ਦਿਖਾਉਂਦਾ ਹਾਥੀ ਘੋੜੇ ਊਠ ਔਰ ਗੁਰੂ ਸਾਹਿਬ ਦੇ ਦਰਸਾਏ ਗੇ ਚਿੱਤਰ ਜਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜੇ ਦਾ ਚਿੱਤਰ ਹੋਰ ਵੀ ਸਾਰੇ ਟਰਾਲੀਆਂ ਤੇ ਸਜੋਬਿਤ ਕੀਤੇ ਹੋਏ ਨਾਲ तकरीबन 1.5 ਕਿਲੋਮੀਟਰ ਦੇ ਵਿੱਚ ਇਹ ਕਾਫਲਾ ਇਹ 20 21 ਦਸੰਬਰ ਨੂੰ ਐਸਜੀਪੀਸੀ ਤੇ ਸਿੰਘ ਸਾਹਿਬ ਦੇ ਕਿਲਾ ਆਨੰਦਗੜ੍ਹ ਦੇ ਸਰਪ੍ਰਸਤੀ ਹੇਠ ਰਵਾਨਾ ਹੁੰਦਾ ਔਰ ਹਰ ਸਾਲ ਹੀ ਸੰਗਤਾਂ ਦਾ ਇੰਨਾ ਇਕੱਠ ਹੁੰਦਾ ਕਿ ਸੰਗਤਾਂ ਬਹੁਤ ਹੰਗੋਂਗਾ ਕੇ ਉੱਥੇ ਪਹੁੰਚਦੀ ਆ ਆਨੰਦਪੁਰ ਸਾਹਿਬ ਵਿਖੇ ਔਰ ਆਨੰਦਪੁਰ ਸਾਹਿਬ 4 ਵਜੇ ਆਨੰਦਗੜ੍ਹ ਵਿਖੇ ਭੋਗ ਪੈਣ ਅਪਰੰਤ ਸੰਗਤਾਂ ਇਹ ਨਗਰ ਕੀਰਤਨ ਦੀ ਰਵਾਨਗੀ ਕਰਦੀਆਂ ਬਹੁਤ ਤੁਸੀਂ ਦੇਖ ਰਹੇ ਹੋ ਵੀ ਇੰਨਾ ਮੀਂਹ ਪੈ ਰਿਹਾ ਬਾਹਰ ਮੀਂਹ ਦੇ ਵਿੱਚ ਵੀ ਸੰਗਤਾਂ ਦਾ ਅਕਾਖ ਉਸੇ ਤਰ੍ਹਾਂ ਰਹਿੰਦਾ ਕਿਉਂਕਿ ਸੰਗਤ ਜੀ ਇਹ 30 ਸਾਲ ਹੋ ਗਏ ਗੁਰੂ ਸਾਹਿਬ ਕਿਸੇ ਨੇ ਦਿਨ ਨਹੀਂ ਸੀ ਮਨਾਇਆ ਇਹ ਬਹੁਤ ਵਿਰਾਗ ਪਈ ਨਗਰ ਕੀਰਤਨ ਆ ਜਿਵੇਂ ਜਿਵੇਂ ਗੁਰੂ ਸਾਹਿਬ ਨਾਲ ਬੀਤੀ ਕਿਵੇਂ ਕਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜਾ ਪੈ ਗਿਆ ਚੰਗੌਰ ਦੀ ਗੜੀ ਵਿੱਚ ਵੱਡੇ ਸਰਜਾਦਿਆਂ ਦੀ ਸ਼ੀਧੀ ਔਰ ਕਿਵੇਂ ਮਾਚੂਵਾੜੇ ਤੋਂ ਚਾੜ ਸਾਹਿਬ ਤੋਂ ਕਿਵੇਂ ਜਿਵੇਂ ਨਗਰ ਕੀਰਤਨਾ ਜਿਵੇਂ ਜਿਵੇਂ ਮੈਂ ਗੁਰੂ ਸਾਹਿਬ ਇੱਥੇ ਪਹੁੰਚੇ ਮਾਝੂ ਵਾਲਾ ਸਾਹਿਬ ਉਸੇ ਤਰ੍ਹਾਂ ਇਹ ਨਗਰ ਕੀਰਤਨ ਦੇ ਰੂਪ ਵਿੱਚ ਅਸੀਂ ਦਿਖਾਉਂਦੇ ਜਾ ਰਹੇ ਆ ਇਹ 4 ਜਨਵਰੀ ਨੂੰ ਗੁਰਦੁਆਰਾ ਮਹਿਤਨ ਸਾਹਿਬ ਵਿਖੇ ਪਹੁੰਚਦਾ ਹੈ ਔਰ 21 ਜਨਵਰੀ ਬਿਸ਼ਰਾਮ ਕਰਨ ਅਪਰੰਤ ਦੀਨਾ ਸਾਹਿਬ ਵਿਖੇ ਇਸ ਨਗਰ ਕੀਰਤਨ ਦੀ ਇਸ ਵਾਕਤੀ ਹੁੰਦੀ ਹੈ ਔਰ ਮੈਂ ਇਥੋਂ ਦੇ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਉਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜੋਗੀ ਮੀਂਹ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਆ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰੂ ਗੁਰੂ ਦੇ ਨਾਲ ਆ ਕੇ ਗੁਰੂ ਦੀ ਸ਼ਰਨ ਵਿੱਚ ਆਏ ਤੇ ਗੁਰ ਇਤਿਹਾਸ ਸੁਣਿਆ ਕਿਉਂਕਿ ਵਿਰਾਗ ਦਾ ਇਤਿਹਾਸ ਸਰਸਾ ਨਦੀ ਦਾ ਜੋ ਪਾਰ ਕਰਦਿਆਂ ਦਾ ਇਤਿਹਾਸ ਸੰਗਤਾਂ ਦਾ ਅੱਖ ਅੱਖਾਂ ਨਰਮ ਹੋ ਜਾਂਦੀਆਂ ਨੇ ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਸਾਡੇ ਜੀ ਬਾਦ ਚੜ ਕੇ ਨਗਰ ਕੀਰਤਨ ਵਿੱਚ ਸਹਿਯੋਗ ਦਿਆ ਕਰੋ ਤਾਂ ਕਿ ਇਹ ਬਾਬਾ ਜੋਰਾ ਸਿੰਘ ਦੀ ਜੋ ਪਿਰਤ 30 ਸਾਲ ਤੋਂ ਚਲਾਈ ਹੋਈ ਆ ਆਪਾਂ ਇਸ ਨੂੰ ਉਸੇ ਤਰ੍ਹਾਂ ਕਾਇਮ ਰੱਖੀਏ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ